ਚਾਲੋ ਜੀ ਕੀ ਨਾਮ ਹੈ ਮੇਦੂਤਾ ਦਾ ਰਵਿੰਦਰ ਸਿੰਘ ਨਾਮ ਹੈ ਮੇਰਾ ਕਿੱਥੇ ਰਹਣ ਬਾਣੇ ਇੰਦਰਖਲੌਨੀ ਮਾਚੂ ਵਾਲਾ ਤੁਹਾਨੂੰ ਕੀ ਪ੍ਰੋਬਲਮ ਹੈ ਕੋਈ ਨਹੀਂ ਪ੍ਰੋਬਲਮ ਇਹ ਸਟਾਰਟਿੰਗ ਤੋਂ ਆਜੀ ਸ਼ੁਰੂ ਤੋਂ ਕੀ ਪ੍ਰੋਬਲਮ ਜੀ ਮੇਰੀ ਪ੍ਰੋਪਰ ਹੋ ਗਿਆ ਪ੍ਰੋਬਲਮ ਆਂਦੀ ਲੱਤਾਂ ਜੇ ਕਮਜ਼ੋਰੀ ਹੈ ਜੀ ਅੱਛਾ ਜੀ ਹਾਂਜੀ ਕਿਤੇ ਇਲਾਜ ਨਹੀਂ ਕਰਵਾਏ ਤੁਸੀਂ ਨਵਾਂ ਆਪਰੇਸ਼ਨ ਕਰਵਾਏ ਨੇ ਜੀ ਇੱਕ ਤੇ ਇੱਕ ਵਾਰ ਹਸਪੀਟਲ ਲੁਧਿਆਣੇ ਤੇ ਇੱਕ ਹੈਬਵਾਲ ਦੀ ਹਸਪੀਟਲ ਆਪਾਂ ਉੱਥੇ ਕਰਵਾਇਆ ਜੀ ਇਹ ਦੋਨਾਂ 'ਚ ਫਰਕ ਪਿਆ ਨਹੀਂ ਜੀ ਕੋਈ ਖਾਸ ਤੇ ਸ਼ੁਰੂ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਹਾਂਜੀ ਬਿਲਕੁਲ ਤੇ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਹੀ ਗੱਲ ਕਰਦੇ ਨਹੀਂ ਪਹਿਲਾਂ ਮੈਂ ਵੀਲਚੇਅਰ ਤੇ ਸੀਗਾ ਫਰ ਸਭ ਤੋਂ ਪਹਿਲਾਂ ਜੀ ਸਰ ਜੀ ਇਹ ਕੀ ਹੋ ਗਿਆ ਤੁਸੀਂ ਵੀਲਚੇਅਰ 'ਚ ਹੋ ਜਾਂਦੇ ਕਿਸ ਤਰ੍ਹਾਂ ਦੀ ਕੀਤਾ ਲੋਕਡਾਊਨ ਜੀ ਕੀ ਕੀਤਾ ਲੋਕਡਾਊਨ ਨੇ ਲੋਕਾਂ ਦੀ ਜ਼ਿੰਦਗੀਆਂ ਬਦਲੀਆਂ ਲੋਕਡਾਊਨ ਨੇ ਲੋਕਡਾਊਨ 'ਚ ਪੌਣ ਸਾਲੇ ਨਿਕਲੇ ਨਹੀਂ ਲੇ ਕੇ ਤੈਨੂੰ ਘਰੋਂ 4 ਵਜੇ ਅਸੀਂ ਸਿਰਫ ਸਵੇਰੇ ਗਰਾਊਂਡ ਆਉਂਦੇ ਸੀ ਮੈਂ ਤੇ ਸੁਨਾਮ ਅਸੀਂ ਆ ਜਾਣਾ ਹੈ ਇਹਨੇ ਕਿਹਾ ਵੀ ਚੱਲ ਗਰਾਊਂਡ ਚ ਆਉਂਦੇ ਆ ਤੁਹਾਡੇ ਭਰਾਲੇ ਕੋਲ ਮੇਰਾ ਫਰੈਂਡ ਆ ਜੀ ਭਰਾਈ ਆ ਹਾਂਜੀ ਇਹ ਤੁਹਾਨੂੰ ਲੈ ਕੇ ਆਉਂਦੇ ਹਾਂ ਜੀ ਬਿਲਕੁਲ ਠੀਕ ਹੈ ਜੀ ਕਿ ਅਸੀਂ ਇਹ ਗਾਉਣਾ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਗਾਉਣ ਜਾਣਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਣਾ ਜੀ ਇਹਨੇ ਮੈਨੂੰ ਕਿਹਾ ਵੀ ਤੂੰ ਵੀਲ ਚੇਅਰ ਤੇ ਕਿਉਂ ਜਾਣਾ ਨੇੜੇ ਤਾਂ ਜਾਣਾ ਹੁੰਦਾ ਫੇ ਮੇਰੇ ਕੋਲ ਸਟੈਂਡ ਸੀਗਾ ਡਬਲ ਟਾਇਰਾਂ ਵਾਲਾ ਕਿ ਉਹ ਚੱਕ ਲਿਆ ਕਹਿੰਦਾ ਵੇ ਇਹੀ ਚੱਕਦਾ ਵੀ ਪਿੱਛੇ ਮੈਂ ਹੈਗਾ ਹੀ ਆ ਅੱਛਾ ਮੈਂ ਤੈਨੂੰ ਆਪੇ ਸਾਹਿਬ ਨੂੰ ਡਿਗਣ ਲੱਗਿਆ ਫਿਰ ਹੌਸਲੇ ਇਹਨਾਂ ਹੁੰਦੇ ਵੀ ਡਿਗਣਾ ਕਿੱਥੇ ਆ ਜੀ ਜਦੋਂ ਪਿੱਛੇ ਕਹਦਾ ਮੈਂ ਖੜਾ ਫਿਰ ਜਾਣਾ ਜੀ ਉਹਦੇ ਨਾਲ ਚੱਲਣਾ ਕਿ 3-4 ਮੀਟਰ ਲਗਾਤਾਰ ਗਰਾਊਂਡ 'ਤੇ ਆਏ ਉਹਦੇ ਨਾਲ ਟੁੱਟਿਆ ਟਾਇਰ ਸੀ ਵੈਲਡਿੰਗ ਕਰਾਉਣੀ ਗਏ ਇੱਕ ਵਾਰੀ ਵੈਲਡਿੰਗ ਵੀ ਕਰਾ ਕੇ ਲੈ ਕੇ ਆਏ ਤੇ ਉਹਦੇ ਨਾਲ ਫੇਰ ਟੁੱਟ ਗਿਆ ਉਸ ਦੁਆਰਾ ਹੁਣ ਦੁਬਾਰਾ ਫੇਰ ਤੇ ਇਹ ਮੈਨੂੰ ਕਹਿੰਦਾ ਵੀ ਯਾਰ ਬਾਰ ਬਾਰ ਟੁੱਟ ਜਾਂਦਾ ਵੀ ਤੂੰ ਇਹਨੂੰ ਰਹਿਣ ਦੇ ਤੂੰ ਛੱਡ ਸਟਿਕ ਚੱਕ ਲੈ ਮੇਰੇ ਕੋਲ ਦੋ ਹੈਗੇ ਨੇ ਮੈਂ ਕਿਹਾ ਹਾਂ ਹੈਗੇ ਨੇ ਮੈਂ ਉਹ ਸਟਿਕ ਚੱਕ ਲਈਆਂ ਤੇ ਉਹ ਵੀ ਦੋ ਮੇਰੇ ਕੋਲ ਹੋ ਗਈਆਂ ਜੀ ਤੇ ਮੈਂ ਉਹਦੇ ਨਾਲ ਵੀ ਤਿੰਨ ਚਾਰ ਮਹੀਨੇ ਗਰਾਉਂਡ ਆਉਣਾ ਲਗਾਤਾਰ ਗਰਾਉਂਡ ਆਉਣਾ ਸ਼ੁਰੂ ਕਰਤਾ ਜੀ ਤੇ ਉਸ ਤੋਂ ਬਾਅਦ ਫਿਰ ਗਰਾਉਂਡ 'ਚ ਆਉਂਦੇ-ਉਂਦੇ ਇੱਕ ਦਿਨ ਗੁਰਦੁਆਰੇ ਮੂਹਰੇ ਚਾਰਨਿਕ ਜਾਦਾ ਜੀ ਆ ਬਹੁਤ ਹਾਸੋਣੀ ਦੀ ਗੱਲ ਲੱਗਦੀ ਵੀ ਜਦੋਂ ਵੀ ਆਉਣਾ ਉੱਥੇ ਵੀ ਨਾ ਸਟਿਕ ਫੇਰ ਟੁੱਟ ਗਈ ਮੈਨੂੰ ਕਹਿੰਦਾ ਯਾਰ ਟੁੱਟ ਗਈ ਮੈਂ ਕਿਹਾ ਟੁੱਟ ਗਈ ਨਵੀਂ ਲੈ ਕੇ ਆਣੀ ਪੈਣੀ ਆ ਯਾਰ ਕਹਿੰਦਾ ਰਹਿਣ ਦੇ ਨਵੀਂ ਕਿ ਲੈ ਕੇ ਆਣੀ ਮੈਨੂੰ ਕਹਿੰਦਾ ਲਿਆ ਕੋ ਆਪਣੀ ਬਾਹ ਫੜਾ ਦੇ ਮੈਨੂੰ ਵੀ ਆਪਾਂ ਚੱਲਦੇ ਆ ਵੀ ਕਿੰਨੇ ਕਿ ਦੂਰ ਜਾਣਾ ਇੱਥੇ ਦਾ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਨਹੀਂ ਵੀ ਜੇ ਮੈਂ ਇਦਾਂ ਵੀ ਹੋ ਸਕਦਾ ਇੱਥੋਂ ਇੱਥੇ ਤੱਕ ਪਹੁੰਚ ਸਕਦਾ ਨਾ ਫਿਰ ਮੈਂ ਇਹ ਵੀ ਛੱਡ ਸਕਦਾ ਮੇਰੇ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਆ ਜੀ ਵੀ ਆ ਕਿਤੇ ਪਹੁੰਚ ਗਏ ਬਿਲਕੁਲ ਦੋਸਤ ਨੇ ਪੂਰਾ ਸਾਥ ਦਿੱਤਾ ਹੈ ਬਿਲਕੁਲ ਜੀ ਸਟੈਂਡ ਤੇ ਅਵੇਕਸਿਬਲ ਟਿਕਨੇ ਆ ਗਏ ਹਾਂ ਜੀ ਕਿ ਕਿੰਨਾ ਪੜਾਈ ਕੀਤੀ ਮੈਂ ਪਾਸਟੂ ਕੀਤੀ ਆ ਜੀ ਬਾਇ ਸਕੂਲ ਹੱਥ ਵਾਲੇ ਦਾ ਤੇ ਇੱਕ ਵੀਕ ਅਪਲਾਈ ਨਹੀਂ ਕੀਤਾ ਕੰਮ ਕਰਨ ਲਈ ਦੋ ਹੈ ਮੇਰੀ ਜੌਬ ਨਿਕਲੀ ਸੀ ਜੀ ਬੀਪੀਐਮ ਦੀ ਬ੍ਰਾਂਚ ਪੋਸਟਮਾਨ ਤੋਂ ਵੀ ਓਕੇ ਗਵਰਨਮੈਂਟ ਦੀ ਹਾਂ ਜੀ ਪੈਂਡਰ ਦੀ ਹਾਂ ਜੀ ਫਿਰ ਉੱਤੇ ਉੱਤੇ ਜੀ ਅਪਲਾਈ ਨਹੀਂ ਹੋਇਆ ਉਹਨਾਂ ਨੇ ਮੈਨੂੰ ਆਫਰ ਲੈਟਰ ਜਣੀ ਆਈ ਉਹ ਕਹਿੰਦੇ ਵੀ ਤੁਹਾਡੀ ਐਲੀਜੀਬਿਲਟੀ ਹੈ ਜਿਹੜੀ ਨਾ ਉਹ ਸਾਡੀ ਹੈ ਨਹੀਂ ਬਈ ਨੌਕਰੀ ਦੇ ਮਤਲਬ ਤੁਸੀਂ ਉਹਦੇ ਤੁਹਾਡੀ ਕੈਟਾਗਰੀ ਨਹੀਂ ਆਉਂਦੀ ਮੈਂ ਉਹਨੂੰ ਕਿਹਾ ਸਰ ਠੀਕ ਆ ਮੈਂ ਡਿਸੇਬਿਲਟੀ ਦੇ ਬੇਸ ਦੇ ਉੱਤੇ ਮੈਨੂੰ ਨਹੀਂ ਵੀ ਅਖੂਗਾ ਮੈਨੂੰ ਕੋਈ ਚੱਕਣੀ ਨਾਰਕੋ ਵੀ ਮੈਂ ਸਾਰਾ 10th ਦੇ ਬੇਸ ਤੇ ਮੇਰੇ 100+ ਮਾਰਕਸ ਨੇ ਹਨਾ ਵੀ ਤੁਸੀਂ ਮੈਨੂੰ ਉੱਤੇ ਰੱਖ ਲਓ ਬਾਈ ਆਪਣੀ ਮੈਰੀ ਮੈਰਿਟ ਦੇ ਸਿਰ ਤੇ ਚੱਕ ਲਓ ਪਤਾ ਨਹੀਂ ਉਹਨਾਂ ਦਾ ਕੀ ਟੱਕਰ ਪਿਆ ਉਹਨਾਂ ਨੇ ਨਹੀਂ ਮੈਨੂੰ ਕੁਝ ਸਰਾ ਸਿਰ ਦਿੱਤਾ ਯਾਨੀ ਤੇ ਮੈਂ ਚਲੋ ਛੱਡਤੀ ਉਸ ਗੱਲ ਨੂੰ ਮੈਂ ਕਿਹਾ ਚਲੋ ਕੋਈ ਗੱਲ ਤੇ ਉਸ ਤੋਂ ਬਾਅਦ ਫੇਰ ਆਪਾਂ ਇਹ ਗ੍ਰਾਊਂਡ ਤੇ ਆਉਣਾ ਸ਼ੁਰੂ ਕਰਤਾ ਆਪਾਂ ਇਹ ਸੋਚੀਦਾ ਵੀ ਜੋ ਰੱਬ ਨੇ ਕੀਤਾ ਉਹ ਬਹੁਤ ਵਧੀਆ ਕੀਤਾ ਜੀ ਕੁਝ ਲੋਕੀ ਇਦਾਂ ਦੇ ਵੀ ਨੇ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਕਾਹ ਚ ਇਹ ਹੁੰਦਾ ਜਾਂ ਉਹ ਹੁੰਦਾ ਮੇਰਾ ਇਹ ਹੁੰਦਾ ਹੀ ਦੇਖੋ ਹੁਣ ਕਈ ਲੋਕ ਇਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ ਉਹ ਫਿਰ ਵੀ ਜਿਉਂਦੇ ਨੇ ਹੁਣ ਮੇਰੇ ਕੋਲ ਹੱਥ ਵੀ ਨੇ ਪੈਰ ਵੀ ਆ ਸਭ ਕੁਝ ਦਿੱਤਾ ਹੋਇਆ ਰੱਬ ਨੇ ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚੀਜ਼ ਹੁੰਦੀ ਹੈ ਕਿ ਨਹੀਂ ਚੰਨ ਤੇ ਵੀ ਦਾਗ ਨੇ ਕਿ ਨਹੀਂ ਜੀ ਸੋਹਣੀ ਤੋਂ ਸੋਹਣੀ ਚੀਜ਼ ਆ ਉਹਦੇ ਇੱਕ ਕਮੀ ਤਾਂ ਹੋਊਗੀ ਜੀ ਬਿਲਕੁਲ ਜੀ ਕਿ ਨਹੀਂ ਜੀ ਆਪਾਂ ਇਹ ਗੱਲ ਨੂੰ ਮੰਨਦੇ ਆ ਰੱਬ ਕਦੇ ਵੀ ਕਿਸੇ ਚੀਜ਼ ਨੂੰ ਮੁਕੰਮਲ ਨਹੀਂ ਕਰਦਾ ਹੁਣ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਹੀ ਦੇਖੋ ਜਿਹੜੀ ਚੀਜ਼ ਮੇਰੇ ਕੋਲ ਆ ਉਹ ਤੁਹਾਡੇ ਕੋਲ ਨਹੀਂ ਤੇ ਜਿਹੜੀ ਤੁਹਾਡੇ ਕੋਲ ਉਹ ਮ ਇਹ ਆਪਾਂ ਹਰ ਇੱਕ ਦਿਖਾਰੇ ਕੰਦੇ ਨੂੰ ਲਗ ਲਗ ਚੀਜ਼ਾਂ ਰੱਬ ਨੇ ਬਖਸ਼ੀਆਂ ਆਉਂਦੀਆਂ। ਕੀ ਨਾਮ ਹੈ ਤੁਹਾਡਾ? ਸੁਤਨਾਮ ਸਿੰਘ। ਜਿੱਥੇ ਕੋਲੇ। ਮੈਂ ਮਾ ਥੋੜਾ ਸਾਰਾ ਇਹ ਹੀ ਲੱਗਦੇ ਨੇ। ਇਹ ਮੇਰਾ ਦੋਸਤ ਹੈ ਜੀ। ਹਾਂ। ਤੇ ਕੀ ਕਰਦੇ ਸੀਗੇ ਤੁਸੀਂ ਇਕੱਠੇ? ਮੈਂ ਇਹ ਨਾਲ ਸਟੱਡੀ ਕਰਦਾ ਹਾਂ ਜੀ। 9th ਤੋਂ ਲੈ ਕੇ ਪਲੱਸ ਕਰਵਾਈਏ। ਮੈਂ ਤੀ ਦੋ ਤਿੰਨ ਸਾਲ ਲੱਗੇ ਰਹੇ ਤੁਸੀਂ। ਤਾਂ ਅੱਜ ਗਰਾਊਂਡ ਦੇ ਵਿੱਚ ਆ ਗਏ। ਹਾਂ ਜੀ। ਕੀ ਕੀ ਕਰਵਾਇਆ ਤੁਸੀਂ ਇਹਨਾਂ ਨੇ ਇਹ ਪਹਿਲਾਂ ਹੀ व्हीलचेयर ਤੇ ਹੁੰਦੀ ਜਿਵੇਂ ਦੱਸਿਆ ਸੀ व्हीलचेयर ਤੋਂ ਹੌਲੀ ਹੌਲੀ ਇਸ ਟਿੱਕ ਤੇ ਆ ਗਿਆ ਅਸੀਂ ਇਦਾਂ ਐਕਸਰਸਾਈਜ਼ਾਂ ਕਰਦੇ ਰਹਿਣਾ ਹੌਲੀ ਹੌਲੀ ਕਦੇ ਸਵੇਰ ਲੋਕਡਾਊਨ ਦੇ ਸਵੇਰੇ ਸਵੇਰੇ ਆਉਣ ਲੱਗੇ ਮੈਂ ਉਹ ਤੋਂ ਬਾਅਦ ਸ਼ਾਮ ਨੂੰ ਇੰਦੇ ਸੀ ਹੁਣ ਫਿਰ ਪਲੱਸ 2 ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗੇ ਹੁਣ ਇਕੱਲਾ ਹੀ ਹੁੰਦਾ ਲੱਗਾ ਹੀ ਹੁੰਦਾ ਵਧੀਆ ਮਿਹਨਤ ਕਰਦਾ ਅੱਗੇ ਨਾਲ ਬਹੁਤ ਫਰਕ ਵੀ ਪੈ ਗਿਆ ਇਹਨੂੰ ਹਾਂਜੀ ਹੁਣ ਇਕੱਲਾ ਤੁਰਨ ਦਈ ਮੈਂ ਰੂਸੀ ਦੀ ਮਿਸਾਲ ਵਜੀ ਕਰਨ ਹਾਂਜੀ ਇਹੀ ਗੱਲ ਹੈ